ਆਪਸ ਵਿੱਚ ਹੀ ਲੜਾ
ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਦੀ ਅੰਗਰੇਜ਼ਾਂ ਦੀ ਨੀਤੀ ਸੀ, ਪਾੜੋ ਤੇ ਰਾਜ ਕਰੋ,
ਉਸੇ ਤਰ੍ਹਾਂ ਇਹ ਸਾਨੂੰ ਆਪਸ ਵਿੱਚ ਲੜਾ ਕੇ ਨਾ ਆਪਣਾ ਮਤਲਬ ਹੱਲ ਕਰਨ ਨੂੰ ਫਿਰਦੇ ਆ, ਕਾਰਪੋਰੇਟਾਂ ਨੂੰ ਸਾਡੇ ਸਿਰ ਤੇ ਬਿਠਾਉਣ ਨੂੰ ਫਿਰਦੇ ਆ। ਸਾਡੀਆਂ ਜ਼ਮੀਨਾਂ ਕਾਰਪੋਰੇਟਾਂ ਦੇ ਅੰਡਰ ਚਲੀਆਂ ਜਾਣਗੀਆਂ ਜੇ ਅਸੀਂ ਇਹ ਲੜਾਈ ਨਾ ਲੜੀ, ਨਾ ਸਮਝੇ।
ਜੀ ਜੀ ਕਿਸ ਤਰ੍ਹਾਂ ਵੇਖਦੇ ਹੋ? ਇੱਕ ਤਾਂ ਕੱਲ੍ਹ ਦੇ ਇਕੱਠ ਦੀ ਗੱਲ ਕਰ ਲਈਏ ਤੇ ਕੱਲ੍ਹ ਨੂੰ ਇੱਕ ਸੁਪਰੀਮ ਕੋਰਟ ਦੀ ਫਿਰ ਤੋਂ ਸੁਣਵਾਈ ਹੋਣੀ।
ਦੇਖੋ, ਜੇ ਸੁਣਵਾਈ ਹੈ ਸੁਪਰੀਮ ਕੋਰਟ ਦੀ ਹੈ, ਉਹ ਤਾਂ ਕੋਈ ਮਾਇਨਾ ਨਹੀਂ ਰੱਖਦੀ ਸਰਕਾਰ ਮੂਹਰੇ, ਕਿਉਂਕਿ ਜਿਹੜਾ ਮਸਲਾ ਉਹ ਕੇਂਦਰ ਸਰਕਾਰ ਦਾ ਮਸਲਾ ਹੈ। ਜਿਹੜੇ ਐਮ ਐਸ ਪੀ ਦੇਣੀ ਹੈ ਉਹ ਕੇਂਦਰ ਸਰਕਾਰ ਨੇ ਦੇਣੀ ਹੈ, ਨਾ ਕਿ ਸੁਪਰੀਮ ਕੋਰਟ ਨੇ ਦੇਣੀ ਹੈ।
ਪੰਜਾਬ ਦੇ ਜਥੇਬੰਦੀਆਂ ਸੀ, ਉਹਨਾਂ ਦੇ ਵੱਲੋਂ ਮਹਾਂ ਪੰਚਾਇਤ ਕੀਤੀ ਗਈ ਤੇ ਇੱਥੇ ਪੈਦਲ ਵੀ ਨਹੀਂ ਜਾਣ ਦਿੱਤਾ ਗਿਆ। ਕਿਸ ਤਰ੍ਹਾਂ ਵੇਖਦੇ ਹੋ ਦੋਨਾਂ ਨੂੰ ਮਿਲਿਆ ਕੇ?
ਦੇਖੋ ਜੀ, ਉਹ ਸਰਕਾਰ ਦਾ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹ ਵੀ ਕਿਸਾਨ ਕਿਸਾਨਾਂ ਵਾਸਤੇ ਹੀ ਕੰਮ ਕਰ ਰਹੀਆਂ ਨੇ। ਇਹ ਵੀ ਜਥੇਬੰਦੀ ਹੈ ਜਿਹੜੀ ਇਹ ਇਹ ਵੀ ਖਨੌਰੀ ਬਾਰਡਰ ਤੇ ਜੋ ਇਕੱਠ ਹੋਇਆ ਕੱਲ੍ਹ ਚਾਰ ਤਰੀਕ ਦਾ, ਇਹ ਵੀ ਕਿਸਾਨਾਂ ਦਾ ਹੋਇਆ। ਜਿਹੜਾ ਟੋਹਾਣੇ ਹੋਇਆ ਉਹ ਵੀ ਕਿਸਾਨਾਂ ਦਾ ਇਕੱਠ ਹੋਇਆ।
ਚਾਲੀਵਾਂ ਦਿਨ ਅੱਜ Jagjit Singh Dallewal ਦਾ ਮਰਨ ਵਰਤ ਦੀ ਗੱਲ ਕਰ ਲਈਏ ਤਾਂ ਕਿਸ ਤਰ੍ਹਾਂ ਦੇਖਦੇ ਹੋ ਸਥਿਤੀ ਨੂੰ?
ਉਹਦੀ ਗੱਲ ਇਹ ਹੈ ਜੀ, ਮਹਾਰਾਜ ਦੀ ਕਿਰਪਾ ਉਹਨਾਂ ਤੇ, ਸੱਚੇ ਪਾਤਸ਼ਾਹ ਅਕਾਲ ਪੁਰਖ ਦੀ, ਜੋ ਕੁਛ ਉਹਨੂੰ ਬਚਾਉਣਾ ਜੀ ਉਸਨੇ ਕਰਨਾ, ਤੇ ਬਾਕੀ ਜੋ ਸੰਗਤ ਆਉਂਦੀ ਆ ਉਹਦੀ ਵੀ ਦੁਆ ਹੈ ਜੀ।
ਕਿਸ ਤਰ੍ਹਾਂ ਵੇਖਦੇ ਹੋ ਜਿਸ ਤਰ੍ਹਾਂ ਬਾਈ ਜੀ ਨੇ ਆਖਿਆ ਕਿ ਗੁਰੂ ਦੀ ਕਿਰਪਾ ਤੇ ਜੋ ਹਲੇ ਤੱਕ ਇਸ ਮੋਰਚੇ 'ਚ ਲੱਗਦਾ ਨਹੀਂ ਪਹੁੰਚੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਦੇਖੋ, ਅੱਜ ਤਾਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਬਾਕੀ ਜਿਹੜੀ ਦੂਜੀ ਜਥੇਬੰਦੀਆਂ ਨੇ, ਠੀਕ ਹੈ, ਸਾਡੇ ਭਰਾ ਨੇ, ਉਹ ਅਜੇ ਥੋੜ੍ਹੇ ਜਿਹਾ ਮਤਭੇਦ ਜਿਹੇ ਨੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹਰਜੀਤ ਸਿੰਘ ਸਿੱਧੂ। ਕੱਲ੍ਹ ਇੱਕ ਵੱਡਾ ਇਕੱਠ ਮਹਾ ਪੰਚਾਇਤ ਦਾ ਗਠਨ ਕੀਤਾ ਗਿਆ ਸੀ। ਮਹਾ ਪੰਚਾਇਤ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਲੱਖਾਂ ਲੋਕ ਆ ਮੁਹਾਰੇ ਆਏ ਅਤੇ ਦੂਜੇ ਪਾਸੇ ਗੱਲ ਕਰ ਲਈਏ ਤਾਂ ਹਰਿਆਣੇ ਦੇ ਟੋਹਾਣਾ ਦੇ ਵਿੱਚ ਵੀ ਇੱਕ ਮਹਾ ਪੰਚਾਇਤ ਦਾ ਆਯੋਜਨ ਕੀਤਾ ਗਿਆ ਸੀ। ਕਿੰਨਾ ਕੁ ਫਰਕ ਆ ਦੋਨਾਂ ਦੇ ਵਿੱਚ, ਜਾਣਨ ਦੇ ਲਈ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ। ਇੱਥੇ ਜੋ ਆਗੂ ਨੇ ਉਹਨਾਂ ਦੇ ਨਾਲ, ਆਗੂਆਂ ਦੇ ਨਾਲ ਗੱਲ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਉਹ ਵੀ ਕਿਸ ਤਰ੍ਹਾਂ ਵੇਖਦੇ ਨੇ। ਸਤਿ ਸ਼੍ਰੀ ਅਕਾਲ ਬਾਪੂ,
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਕਿਰਪਾਲ ਸਿੰਘ, ਬਲਾਕ ਖਮਾਣੋ, ਪਿੰਡ ਵਿਦੇਸ਼ਾਂ ਕਲਾਂ ਮੇਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕਿਰਪਾਲ ਜੀ, ਕਿਸ ਤਰ੍ਹਾਂ ਵੇਖਦੇ ਹੋ ਕੱਲ੍ਹ ਦੀ ਜੋ ਕਿਸਾਨ ਮਹਾ ਪੰਚਾਇਤ ਹੋਈ ਸੀ, ਵੱਡਾ ਇਕੱਠ ਹੋਇਆ ਸੀ, ਡੱਲੇਵਾਲ ਸਾਹਿਬ ਨੇ ਆਖਿਆ ਸੀ ਕਿ ਮੈਂ ਦਰਸ਼ਨ ਕਰਨਾ ਚਾਹੁੰਦਾ ਹਾਂ, ਕੱਲ੍ਹ ਦੀ ਮਹਾ ਪੰਚਾਇਤ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਜੋ ਜੋ ਇਹ ਅੰਦੋਲਨ ਚੱਲਿਆ ਆ ਰਿਹਾ ਨਾ, ਤਕਰੀਬਨ ਗਿਆਰਾਂ ਮਹੀਨੇ ਹੋਣੇ ਵਾਲੇ ਨੇ।
ਜੀ
ਲੋਕੀ ਹੌਲੀ ਹੌਲੀ ਸਮਝ ਗਏ ਨੇ ਸਾਰੀਆਂ ਗੱਲਾਂ ਨੂੰ ਵੀ ਕੌਣ ਸਾਡੇ ਹੱਕ 'ਚ, ਕੌਣ ਸਾਡੀ ਲੜਾਈ ਲੜਦਾ, ਕੌਣ ਸਾਡਾ ਨਹੀਂ, ਸਾਤੇ ਸਾਡਾ ਦੁਸ਼ਮਣ ਆ ਸਮਝ ਲਓ, ਕੌਣ ਸਾਨੂੰ ਮਤਲਬ ਸਰਕਾਰਾਂ ਦੇ ਅਧੀਨ ਕਰਨਾ ਚਾਹੁੰਦਾ।
ਜੀ।
ਇਹਦੇ ਸਮਝਣ ਦੇ ਨਾਲ ਲੋਕਾਂ ਨੇ ਆਪ ਮੁਹਾਰੇ ਨਾ ਡੱਲੇਵਾਲ ਜੀ ਦੇ ਹੱਕ 'ਚ ਵੱਡੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਆ ਕੇ ਖਨੌਰੀ ਬਾਰਡਰ ਤੇ ਸਾਥ ਦਿੱਤਾ।
ਤਾਂ ਕਿ ਲੜਾਈ ਆ ਜਿਹੜੀ ਸਾਡੀ ਸਾਡੀ ਆਪਣੀ ਹੋਂਦ ਦੀ ਲੜਾਈ ਆ, ਕਿਸਾਨੀ ਦੀ ਹੋਂਦ ਦੀ, ਬੱਚਿਆਂ ਦੇ ਭਵਿੱਖ ਦੀ ਲੜਾਈ ਆ, ਕਿਉਂਕਿ ਬੱਚਿਆਂ ਦਾ ਭਵਿੱਖ ਤਾਂ ਹੀ ਸੁਰੱਖਿਅਤ ਰਹੂਗਾ ਜੇ ਅਸੀਂ ਆਪਣੀਆਂ ਜ਼ਮੀਨਾਂ ਬਚਾ ਸਕਾਂਗੇ। ਉਸ ਕਰਕੇ ਸਾਰੇ ਲੋਕ ਜਿਹੜੇ ਸਮਝਦਾਰ ਸੀਗੇ, ਜਿਨ੍ਹਾਂ ਨੂੰ ਇਹ ਗੱਲਾਂ ਦਾ ਪਤਾ ਲੱਗ ਗਿਆ, ਉਹ ਆ ਕੇ ਡੱਲੇਵਾਲ ਜੀ ਦੇ ਨਾਲ ਖੜ ਗਏ। ਬਾਕੀ ਦੂਜੀ ਗੱਲ ਆ ਜਿਹੜੀ ਤੁਸੀਂ ਕਹਿੰਦੇ ਆ ਵੀ ਖਨ ਆਪਣੇ ਢੁਆਣੇ ਇੱਕ ਮਹਾਪੰਚਾਇਤ ਰੱਖੀ ਗਈ ਸੀਗੀ, ਉਹ ਜਥੇਬੰਦੀਆਂ ਹੈ, ਉਹ ਵੀ ਸਾਰੀਆਂ ਕਿਸਾਨ ਜਥੇਬੰਦੀਆਂ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਵੀ ਨਹੀਂ ਹੈਗੀਆਂ। ਪਰ ਜਦੋਂ ਪਿਛਲਾ ਸਾਡਾ ਸੰਘਰਸ਼ ਲੜਿਆ ਗਿਆ ਸੀ ਦਿੱਲੀ ਦਾ ਨਾ, ਤੇਰਾਂ ਮਹੀਨੇ ਦਾ ਸੰਘਰਸ਼, ਉਹਦੇ ਵਿੱਚ ਜਦੋਂ ਇਹ ਮੋਰਚਾ ਚੁੱਕਿਆ ਗਿਆ, ਭਾਵ ਪੋਸਟਪੋਨ ਕੀਤਾ ਸੀਗਾ ਮੋਰਚਾ, ਉਸ ਸਮੇਂ ਕੁਝ ਮਤਭੇਦ ਆ ਗਏ ਸੀਗੇ। ਕੁਝ ਜਥੇਬੰਦੀਆਂ ਇਹ ਕਹਿੰਦੇ ਸੀ ਵੀ ਹੋਰ ਮਹੀਨਾ ਵੀਹ ਦਿਨ ਲਾਓ, ਤੇ ਕੁਝ ਜਥੇਬੰਦੀਆਂ ਇਹ ਸੀਗੀਆਂ ਜਿਹੜੀਆਂ ਰਾਜਨੀਤਿਕ ਤੌਰ ਤੇ ਇਲੈਕਸ਼ਨ ਲੜਨਾ ਚਾਹੁੰਦੀਆਂ ਸੀਗੀਆਂ। ਉਸ ਮਤਭੇਦਾਂ ਦੇ ਕਾਰਨ ਇਹ ਮੋਰਚਾ ਦਫਾੜ ਹੋ ਗਿਆ, ਦੁਬਾਰਾ ਨਾ ਲਾਇਆ ਗਿਆ। ਫਿਰ ਉਹਨਾਂ ਨੇ ਇਤਰਾਜ਼ ਕਰਨੇ ਸ਼ੁਰੂ ਕਰਤੇ ਕਿ ਇਹ ਮੋਰਚਾ ਗਲਤ ਸਮੇਂ ਤੇ ਲਾਇਆ ਗਿਆ, ਕਿਉਂਕਿ ਸਮਾਂ ਅਸੀਂ ਇਹਨੂੰ ਸਹੀ ਮੰਨਦੇ ਹਾਂ, ਕਿਉਂਕਿ ਪਿਛਲੀ ਸਰਕਾਰ ਨਾਲ ਸਾਡੇ ਵਾਅਦੇ ਸੀਗੇ, ਉਸੇ ਸਰਕਾਰ ਦੇ ਸਮੇਂ ਇਹ ਮੋਰਚਾ ਲਾਉਣ ਦਾ ਸਾਡਾ ਹੱਕ ਬਣਦਾ ਸੀਗਾ। ਇਹ ਜਿਹੜੇ ਦੋਹੇ ਫੋਰਮ ਸੀਗੇ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੱਲੋਂ ਅਤੇ ਸਰਦਾਰ ਆਪਣੇ ਸਰਵਣ ਸਿੰਘ ਜੀ ਪੰਧੇਰ ਵੱਲੋਂ ਲਾਇਆ ਗਿਆ, ਬਹੁਤ ਸਹੀ ਤਰੀਕੇ ਸਹੀ ਸਮੇਂ ਤੇ ਮੋਰਚਾ ਲਾਇਆ ਗਿਆ ਸੀ, ਕਿਉਂਕਿ ਪਹਿਲੀ ਸਰਕਾਰ ਤੋਂ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਮੰਨੀਆਂ ਸੀਗੀਆਂ ਉਹ ਲਾਗੂ ਕਰਵਾਉਣੀਆਂ ਸੀਗੀਆਂ। ਬਾਕੀ ਉਹ ਲੋਕ ਕਹਿ ਰਹੇ ਸੀ ਮੋਰਚਾ ਗਲਤ ਗਲਤ ਸਮੇਂ ਤੇ ਲਾਇਆ, ਪਰ ਇਹਨਾਂ ਨੂੰ ਇਹ ਚੀਜ਼ ਦਾ ਨਹੀਂ ਸੀ ਅਹਿਸਾਸ ਆ। ਹੁਣ ਤੁਹਾਡੇ ਸਾਹਮਣੇ ਹੀ ਆ ਗਿਆ ਜੋ ਕੁਛ ਅੱਜ ਢੁਆਣੇ 'ਚ ਹੋਇਆ। ਅਸੀਂ ਤਾਂ ਵਾਰ-ਵਾਰ ਅਸੀਂ ਤਾਂ ਪੈਦਲ ਜਾਣ ਲਈ ਵੀ ਸ਼ੰਭੂ ਅੱਗੇ ਵਧੇ ਆ, ਪਰ ਸਾਡੇ ਤੇ ਗੋਲੀਆਂ, ਉਹੀ ਪਾਣੀ ਦੀਆਂ ਬੁਛਾੜਾਂ, ਉਹੀ ਸਾਡੇ ਤੇ ਸਭ ਇਹਨਾਂ ਨੇ ਡਰੋਨ ਨਾਲ ਹਮਲੇ ਕੀਤੇ ਆ। ਪਰ ਅੱਜ ਸ਼ਰੇਆਮ ਉਹੀ ਜਥੇਬੰਦੀਆਂ ਜਿਹੜੀਆਂ ਸਾਤੇ ਵੱਖ ਅੰਦੋਲਨ ਕਰ ਰਹੀਆਂ ਤਰ੍ਹਾਂ ਤਰ੍ਹਾਂ ਦੇ, ਉਹੀ ਢੁਆਣੇ 'ਚ ਜਾ ਕੇ ਮਹਾਪੰਚਾਇਤ ਕਰ ਰਹੀਆਂ। ਇਹ ਤਾਂ ਸਾਫ਼ ਦਿਖ ਰਿਹਾ, ਸਾਫ਼ ਨੀਤੀ ਸਾਫ਼ ਸਾਡੇ ਸਾਹਮਣੇ ਆ ਰਹੀ ਹੈ ਕਿ ਸਰਕਾਰ ਕਿਸ ਦੇ ਸਮਰਥਨ 'ਚ ਹੈ। ਸਾਨੂੰ ਕਿਸਾਨਾਂ ਨੂੰ ਪਾੜ ਕੇ ਆਪਣਾ ਜਿਹੜਾ ਉਹਨਾਂ ਦਾ ਰਾਜਨੀਤਿਕ ਉੱਲੂ ਆ ਉਹਨੂੰ ਸਾਡੇ ਆਪਸ ਵਿੱਚ ਹੀ ਲੜਾ ਕੇ,
ਯਾਨੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਦੀ ਅੰਗਰੇਜ਼ਾਂ ਦੀ ਨੀਤੀ ਸੀ, ਪਾੜੋ ਤੇ ਰਾਜ ਕਰੋ,
ਉਸੇ ਤਰ੍ਹਾਂ ਇਹ ਸਾਨੂੰ ਆਪਸ ਵਿੱਚ ਲੜਾ ਕੇ ਨਾ ਆਪਣਾ ਮਤਲਬ ਹੱਲ ਕਰਨ ਨੂੰ ਫਿਰਦੇ ਆ, ਕਾਰਪੋਰੇਟਾਂ ਨੂੰ ਸਾਡੇ ਸਿਰ ਤੇ ਬਿਠਾਉਣ ਨੂੰ ਫਿਰਦੇ ਆ, ਸਾਡੀਆਂ ਜ਼ਮੀਨਾਂ ਕਾਰਪੋਰੇਟਾਂ ਦੇ ਅੰਡਰ ਚਲੀਆਂ ਜਾਣਗੀਆਂ ਜੇ ਅਸੀਂ ਇਹ ਲੜਾਈ ਨਾ ਲੜੀ, ਨਾ ਸਮਝੇ ਇੱਕ ਹੋ ਕੇ।
ਜੀ ਬਿਲਕੁਲ, ਬਾਪੂ ਜੀ ਦਾ ਕਹਿਣਾ ਕਿ ਕੱਲ ਦਾ ਇਕੱਠ ਬੇਮਿਸਾਲ ਇਕੱਠ ਸੀ। Jagjit Singh Dallewal ਵੱਲੋਂ ਇੱਕ ਮੈਸੇਜ ਲਗਾਇਆ ਗਿਆ ਸੀ ਇੱਕ ਵੀਡੀਓ ਰਾਹੀਂ ਕਿ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਅਤੇ ਕੱਲ ਦੀ ਕਿਸਾਨ ਮਹਾ ਪੰਚਾਇਤ ਨੇ ਸਾਬਤ ਕਰ ਦਿੱਤਾ ਕਿ Jagjit Singh Dallewal ਦੀ ਜੋ ਆਵਾਜ਼ ਸੀ ਹੁਣ ਪੂਰੀ ਆਵਾਮ ਦੀ ਆਵਾਜ਼ ਬਣ ਗਈ ਆ। ਕੀ ਨਾਮ ਵੀਰੇ?
ਮੇਰਾ ਜਗਦੀਸ਼ ਸਿੰਘ।
ਜਗਦੀਸ਼ ਜੀ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਤਾਂ ਕੱਲ ਦੇ ਇਕੱਠ ਦੀ ਗੱਲ ਕਰ ਲਈਏ ਤੇ ਕੱਲ ਨੂੰ ਇੱਕ ਸੁਪਰੀਮ ਕੋਰਟ ਦੀ ਫਿਰ ਤੋਂ ਸੁਣਵਾਈ ਹੋਣੀ ਹੈ।
ਦੇਖੋ, ਜੇ ਸੁਣਵਾਈ ਹੈ ਸੁਪਰੀਮ ਕੋਰਟ ਦੀ ਹੈ, ਉਹ ਤਾਂ ਕੋਈ ਮਾਇਨਾ ਨਹੀਂ ਰੱਖਦੀ ਸਰਕਾਰ ਮੂਹਰੇ, ਕਿਉਂਕਿ ਜਿਹੜਾ ਮਸਲਾ ਉਹ ਕੇਂਦਰ ਸਰਕਾਰ ਦਾ ਮਸਲਾ ਹੈ। ਜਿਹੜੇ ਐਮਐਸਪੀ ਦੇਣੀ ਹੈ ਉਹ ਕੇਂਦਰ ਸਰਕਾਰ ਨੇ ਦੇਣੀ ਹੈ, ਨਾ ਕਿ ਸੁਪਰੀਮ ਕੋਰਟ ਨੇ ਦੇਣੀ ਹੈ। ਇਹ ਜਿਹੜਾ ਫੈਸਲਾ ਇਹ ਸੁਪਰੀਮ ਕੋਰਟ ਦਾ ਨਾ ਹੋ ਕੇ ਇਹ ਸੈਂਟਰ ਗੌਰਮੈਂਟ ਦਾ, ਮੋਦੀ ਸਰਕਾਰ ਦਾ ਫੈਸਲਾ, ਉਹਨੂੰ ਕਿਸਾਨਾਂ ਨੂੰ ਐਮਐਸਪੀ ਦੇਣੀ ਚਾਹੀਦੀ ਹੈ। ਜੋ ਤੇਰਾਂ ਮਹੀਨੇ ਪਹਿਲਾਂ ਅੰਦੋਲਨ ਚੱਲਿਆ ਸੀ ਦਿੱਲੀ ਦੇ ਵਿੱਚ, ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਜੋ ਉਹਨੇ ਵਾਅਦੇ ਕੀਤੇ ਸੀ ਸਭ ਕਿਸਾਨਾਂ ਨਾਲ ਵੀ ਮੈਂ ਇਹ ਤੁਹਾਡੀਆਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਊਂਗਾ, ਉਹ ਨਹੀਂ ਬਣਾਏ। ਉਸੇ ਕਾਰਨ ਕਰਕੇ ਇਹ ਦੁਬਾਰੇ ਮੋਰਚਾ ਜਿਹੜਾ ਇਹ ਲੱਗਿਆ। ਸਾਨੂੰ ਐਮਐਸਪੀ ਚਾਹੀਦੀ ਹੈ, ਐਮਐਸਪੀ ਸਾਨੂੰ ਮਿਲਣੀ ਚਾਹੀਦੀ ਹੈ।
ਬਾਈ ਜੀ, ਬਾਪੂ ਜੀ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਗੱਲ ਕੀਤੀ ਆ, ਟੋਹਾਣੇ ਤੇ ਖਨੌਰੀ ਦੀ ਗੱਲ ਚੱਲ ਪਈ ਆ ਤੇ ਉੱਥੇ ਜਥੇਬੰਦੀਆਂ ਦੇ ਵੱਲੋਂ, ਪੰਜਾਬ ਦੇ ਜਥੇਬੰਦੀਆਂ ਸੀ, ਉਹਨਾਂ ਦੇ ਵੱਲੋਂ ਮਹਾਂ ਪੰਚਾਇਤ ਕੀਤੀ ਗਈ ਤੇ ਇੱਥੇ ਪੈਦਲ ਵੀ ਨਹੀਂ ਜਾਣ ਦਿੱਤਾ ਗਿਆ। ਕਿਸ ਤਰ੍ਹਾਂ ਵੇਖਦੇ ਹੋ ਦੋਨਾਂ ਨੂੰ ਮਿਲਾ ਕੇ?
ਦੇਖੋ ਜੀ, ਉਹ ਸਰਕਾਰ ਦਾ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹ ਵੀ ਕਿਸਾਨ ਕਿਸਾਨਾਂ ਵਾਸਤੇ ਹੀ ਕੰਮ ਕਰ ਰਹੀਆਂ ਨੇ। ਇਹ ਵੀ ਜਥੇਬੰਦੀ ਹੈ ਜਿਹੜੀ ਇਹ ਇਹ ਵੀ ਖਨੌਰੀ ਬਾਰਡਰ ਤੇ ਜੋ ਇਕੱਠ ਹੋਇਆ ਕੱਲ੍ਹ ਚਾਰ ਤਰੀਕ ਦਾ, ਇਹ ਵੀ ਕਿਸਾਨਾਂ ਦਾ ਹੋਇਆ। ਜਿਹੜਾ ਟੋਹਾਣੇ ਹੋਇਆ ਉਹ ਵੀ ਕਿਸਾਨਾਂ ਦਾ ਇਕੱਠ ਹੋਇਆ। ਲੇਕਿਨ ਇਹ ਜਿਹੜੀ ਸਰਕਾਰ ਦੀਆਂ ਨੀਤੀਆਂ ਨੇ, ਜਿਵੇਂ ਪਾੜੋ ਤੇ ਰਾਜ ਕਰੋ ਅੰਗਰੇਜ਼ਾਂ ਵਾਲਾ ਕੰਮ, ਵੀ ਇਹ ਕਿਸਾਨਾਂ ਨੂੰ ਲੜਾ ਕੇ ਆਪਣਾ ਉੱਲੂ, ਹਾਲਾਂਕਿ ਚਾਹੀਦਾ ਸਰਕਾਰ ਨੂੰ ਤਾਂ ਫੁੱਟ ਪਾਉਣੀ, ਤੇ ਸਰਕਾਰ ਨੇ ਕਿਸਾਨਾਂ ਦੇ ਵਿੱਚ ਫੁੱਟ ਪਾਤੀ, ਉੱਥੇ ਜਾਣ ਦਿੱਤਾ ਸਰਕਾਰ ਨੇ ਤੇ ਇੱਥੇ ਖਨੌਰੀ ਬਾਰਡਰ ਤੇ ਹਰਿਆਣੇ ਨੂੰ ਆਉਣ ਨਹੀਂ ਦਿੱਤਾ ਹੈਗਾ। ਇਸ ਕਰਕੇ ਅਸੀਂ ਉਹ ਵੀ ਕਿਸਾਨ ਨੇ, ਇਹ ਮੰਦਭਾਗੀ ਸਰਕਾਰਾਂ ਦੀ ਮੰਦਭਾਗੀ ਘਟਨਾ ਇਹ ਜਿਹੜੀ ਹੋਣੀ ਨਹੀਂ ਚਾਹੀਦੀ ਸੀ।
ਬਾਈ, ਤੁਸੀਂ ਗੱਲ ਕੀਤੀ ਆ ਕਿ ਸਰਕਾਰਾਂ ਦੀ ਪਾਲਿਸੀ ਹੁੰਦੀ ਹੈ ਹਮੇਸ਼ਾ ਤੋਂ ਹੀ ਪਾੜੋ ਤੇ ਰਾਜ ਕਰੋ, ਚਾਹੇ ਉਹ ਅੰਗਰੇਜ਼ ਹੋਣ ਚਾਹੇ ਹੁਣ ਹੋਵੇ। ਤਾਂ ਕਿਤੇ ਨਾ ਕਿਤੇ ਜੋ ਕਿਸਾਨ ਆਗੂ ਨੇ ਉਹ ਤਾਂ ਸੁਲਝੇ ਹੋਏ ਹੁੰਦੇ ਨੇ, ਉਹਨਾਂ ਨੂੰ ਤਾਂ ਇੰਨੇ ਇੰਨਾ ਗੱਲ ਦੀ ਪਤਾ ਹੋਣਾ ਚਾਹੀਦਾ ਕਿ ਸਾਡੇ ਨਾਲ ਕੀ ਹੋ ਰਿਹਾ, ਕਿਉਂ ਸਾਨੂੰ ਉੱਥੇ ਉਹ ਕੀਤਾ ਜਾ ਰਿਹਾ।
ਇਹ ਜੋ ਸਰਕਾਰਾਂ ਹੁੰਦੀਆਂ ਨਾ, ਇਹ ਵਿੱਚ ਜਿਹੜੇ ਬੰਦੇ ਛੱਡੇ ਹੋਏ ਹੁੰਦੇ ਨੇ, ਇਹ ਬੰਦੇ ਨੂੰ ਇਹਦਾ ਜਿਹੜਾ ਮਾਈਂਡ ਹੁੰਦਾ ਹੈ ਇਹ ਪਤਾ ਨਹੀਂ ਲੱਗਦਾ ਹੈਗਾ ਵੀ ਇਹ ਮਾਈਂਡ ਸਰਕਾਰਾਂ ਕਿੱਧਰ ਪਾਸੇ ਲੈ ਜਾਂਦੀਆਂ ਨੇ। ਜਿਵੇਂ ਕਿ ਹੁਣ ਆਪਾਂ ਦੇਖਦੇ ਹਾਂ ਤਮਾਸ਼ੇ ਵਾਲੇ ਕਰਦੇ ਹੁੰਦੇ ਨੇ, ਉਹ ਆਪਣਾ ਮਾਈਂਡ ਆਪਣੇ ਕਬਜ਼ੇ 'ਚ ਕਰ ਲੈ ਲੈਂਦੇ ਨੇ। ਇਹ ਜਿਹੜੀਆਂ ਸਰਕਾਰਾਂ ਨੇ ਇਹ ਉਹੀ ਤਮਾਸ਼ਾ ਖੇਲ ਖੇਡ ਰਹੀਆਂ ਨੇ। ਬੰਦੇ ਦੇ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਜਿਹੜਾ ਮਾਈਂਡ ਆ ਆਪਣੇ ਦਿਮਾਗ ਨਾਲ ਚਲਾ ਰਹੀਆਂ ਨੇ। ਏਜੰਸੀਆਂ ਨੇ ਜਿਹੜੀਆਂ, ਇਹ ਏਜੰਸੀਆਂ ਨੇ ਜਿਹੜੀਆਂ ਸਰਕਾਰੀ ਏਜੰਸੀਆਂ ਨੇ, ਇਹ ਆਪਣੇ ਮਾਈਂਡ ਕਰਕੇ ਉਹਦੇ ਕਬਜ਼ੇ 'ਚ, ਉਹਨੂੰ ਕਿਸਾਨ ਨੂੰ ਨਹੀਂ ਪਤਾ ਲੱਗਦਾ ਮੈਂ ਕੀ ਕਰਨਾ ਕੀ ਨਹੀਂ, ਲੇਕਿਨ ਉਸ ਦਿਮਾਗ ਹੀ ਹੋਰ ਪਾਸੇ ਲੈ ਜਾਂਦੀਆਂ ਨੇ ਜਿਹੜੀਆਂ ਸਰਕਾਰਾਂ ਨੇ। ਇਹ ਨੀਤੀਆਂ ਇਹਦੀਆਂ ਠੀਕ ਨਹੀਂ ਹੈਗੀਆਂ।
ਜੀ, ਕੀ ਨਾਮ ਬਾਪੂ?
ਹਰਜੀਤ ਸਿੰਘ ਆ ਜੀ ਮੇਰਾ ਤਾਂ ਇੱਥੇ ਹੋਰ ਤੇ ਕਰ ਲੈਣਾ।
ਬਾਪੂ ਜੀ, ਜੇਕਰ ਗੱਲ ਕੀਤੀ ਜਾਵੇ ਇਕਤਾਲੀਵਾਂ ਦਿਨ ਅੱਜ Jagjit Singh Dallewal ਦਾ ਮਰਨ ਵਰਤ ਦੀ ਗੱਲ ਕਰ ਲਈਏ ਤਾਂ ਕਿਸ ਤਰ੍ਹਾਂ ਦੇਖਦੇ ਹੋ ਸਥਿਤੀ ਨੂੰ?
ਉਹਦੀ ਗੱਲ ਇਹ ਹੈ ਜੀ, ਮਹਾਰਾਜ ਦੀ ਕਿਰਪਾ ਉਹਨਾਂ ਤੇ, ਸੱਚੇ ਪਾਤਸ਼ਾਹ ਅਕਾਲ ਪੁਰਖ ਦੀ, ਜੋ ਕੁਛ ਉਹਨੂੰ ਬਚਾਉਣਾ ਜੀ ਉਸਨੇ ਕਰਨਾ, ਤੇ ਬਾਕੀ ਜੋ ਸੰਗਤ ਆਉਂਦੀ ਆ ਉਹਦੀ ਵੀ ਦੁਆ ਹੈ ਜੀ। ਥਾਂ ਥਾਂ ਅਸੀਂ ਮੱਥਾ ਟੇਕਦੇ ਹਾਂ ਉਸ ਦੇ ਲੈ ਕੇ ਗੁਰੂ ਘਰ ਦੇ ਵਿੱਚ ਜਾ ਕੇ ਵੀ ਅਰਦਾਸ ਕਰਾਉਂਦੇ ਆ ਵੀ ਮਹਾਰਾਜ ਸਾਡੇ ਲੀਡਰ ਨੂੰ ਉਹ ਦੇਈ, ਤਾਕਤ ਦੇਈ, ਤਾਕਤ ਬਖਸ਼ੀ ਉਸ ਨੂੰ। ਇਸ ਕਰਕੇ ਜੀ ਉਹਨੂੰ ਮਹਾਰਾਜ ਦੀ ਬਹੁਤ ਕਿਰਪਾ ਜੀ।
ਜੀ ਬਿਲਕੁਲ, ਵਾਹਿਗੁਰੂ ਦੀ ਕਿਰਪਾ। ਕੱਲ Jagjit Singh Dallewal ਦੇ ਵੱਲੋਂ ਖੁਦ ਵੀ ਆਖਿਆ ਗਿਆ ਸੀ ਕਿ ਮੈਂ ਕੁਝ ਕਰਨ ਵਾਲਾ ਨਹੀਂ, ਜੋ ਕਰਾ ਰਿਹਾ ਪ੍ਰਮਾਤਮਾ ਕਰਾ ਰਿਹਾ। ਪਰ ਕੀ ਨਾਮ ਬਾਪੂ?
ਬਲਦੇਵ ਸਿੰਘ ਜੀ।
ਬਲਦੇਵ ਜੀ, ਕਿਸ ਤਰ੍ਹਾਂ ਵੇਖਦੇ ਹੋ ਜਿਸ ਤਰ੍ਹਾਂ ਬਾਈ ਜੀ ਨੇ ਆਖਿਆ ਕਿ ਗੁਰੂ ਦੀ ਕਿਰਪਾ ਤੇ ਜੋ ਹਲੇ ਤੱਕ ਇਸ ਮੋਰਚੇ 'ਚ ਲੱਗਦਾ ਨਹੀਂ ਪਹੁੰਚੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਦੇਖੋ, ਅੱਜ ਤਾਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਬਾਕੀ ਜਿਹੜੀ ਦੂਜੀ ਜਥੇਬੰਦੀਆਂ ਨੇ, ਠੀਕ ਹੈ ਸਾਡੇ ਭਰਾ ਨੇ ਉਹ, ਅਜੇ ਥੋੜ੍ਹੇ ਜਿਹਾ ਮਤਭੇਦ ਜੇ ਨੇ, ਪਰ ਗੱਲਬਾਤ ਚੱਲ ਵੀ ਰਹੀ ਆ ਆਪਸ ਵਿੱਚ ਹੁਣ। ਇਹ ਉਹ ਸਰਕਾਰ ਵੀ ਜਾਣੀ ਇਹੀ ਕਹੇ ਕਰਦੀ ਹੈ, ਇਹ ਦੋ ਬੈਠੇ ਨੇ ਚੋ ਉਧਰ ਨੇ, ਪਰ ਅਸੀਂ ਸਾਡਾ ਜਿਹੜਾ ਮੰਗ ਹੈ ਉਹ ਸਾਡੀ ਇੱਕ ਹੈ, ਉਹ 'ਚ ਕੋਈ ਉਹ ਦੋ ਰਾਏ ਨਹੀਂ ਹੈਗੀ। ਤੇ ਬਾਕੀ ਅਸੀਂ ਜਿਹੜਾ ਸਾਡੇ ਚੱਲ ਰਿਹਾ ਸੰਘਰਸ਼, ਪਰ ਇਹਨੂੰ ਅਸੀਂ ਜਿੱਤਾਂਗੇ। ਬਾਕੀ ਜਿਹੜਾ ਸਾਡੇ ਸੁਪਰੀਮ ਕੋਰਟ ਮਾਨਯੋਗ ਕੋਰਟ ਹੈ, ਉਹ ਸਾਡੇ ਸਰਦਾਰ ਡੱਲੇਵਾਲ ਸਾਹਿਬ ਨੂੰ ਤਾਂ ਕਹਿ ਰਿਹਾ ਵੀ ਇਹਨਾਂ ਦਾ ਵਰਤ ਛਡਾਈਏ, ਛੱਡੋ, ਸਾਨੂੰ ਇਹਨਾਂ ਦੀ ਸਿਹਤ ਬਾਰੇ ਬਹੁਤ ਫਿਕਰ ਹੈ। ਪਰ ਡੱਲੇਵਾਲ ਸਾਹਿਬ ਨੂੰ ਤਾਂ ਕਹਿ ਰਹੇ ਨੇ ਤੇ ਬਾਕੀ ਉਹਨੂੰ ਜਿਹੜੀ ਸੈਂਟਰ ਸਰਕਾਰ ਹੈ ਉਹਨੂੰ ਨਹੀਂ ਕਹਿ ਰਹੇ। ਇਹ ਦੋ ਉਹਨਾਂ ਦੀ ਆਪਸ ਵਿੱਚ ਸਾਨੂੰ ਪਰ ਇਤਬਾਰ ਜਿਹਾ ਨਹੀਂ ਹੈ ਮਾਨਯੋਗ ਸੁਪਰੀਮ ਕੋਰਟ ਪਰ ਵੀ, ਵੀ ਉਹਨਾਂ ਨੂੰ ਕਿਉਂ ਨਹੀਂ ਕਹਿ ਰਿਹਾ ਸੈਂਟਰ ਨੂੰ? ਕੁਛ ਜਿਹੜੀਆਂ ਆਪਣੀਆਂ ਨੇ ਮੰਗਾਂ ਨੇ, ਇਹ ਤਾਂ ਸੈਂਟਰ ਸਰਕਾਰ ਨੇ ਮੰਨਣੀਆਂ, ਪਾਸ ਕਰਨੀ ਹੈ। ਉਹ ਵੀ ਸਾਡੀਆਂ ਕੋਈ ਨਵੀਂ ਮੰਗ ਤਾਂ ਹੈ ਨਹੀਂ, ਜਿਹੜੀਆਂ ਸਾਡੀਆਂ ਮੰਗਾਂ ਲਾਗੂ ਉਹਨਾਂ ਨੇ ਲਾਗੂ ਕਰਾਉਣੀਆਂ, ਪਾਸ ਕੀਤੀਆਂ ਵੀਆਂ ਨੇ। ਕਿਉਂ ਪੁੰਗੇ ਪਾਸ ਜਿਹੜੀਆਂ ਜਦ ਸਾਡਾ ਸੰਘਰਸ਼ ਚੱਲਿਆ ਸੀ ਉਹ ਜਿਹੜਾ ਫਿਰ ਮੁਅੱਤਲ ਕਰਤਾ ਸੀ, ਮੁਅੱਤਲ ਕਰੀਆਂ ਸੀ ਉਹ ਮੰਗਾਂ, ਪਰ ਬਾਕੀ ਅਸੀਂ ਉਹ ਜੇ ਉਹਨਾਂ ਨੇ ਪਾਸ ਨਹੀਂ ਕਰੀਆਂ, ਅਸੀਂ ਉਹ ਲਾਗੂ ਕਰਾਉਣੀ ਚਾਹੁੰਦੇ ਹਾਂ। ਪਾਸ ਕਰਤੀਆਂ ਪਰ ਲਾਗੂ ਕਰਾਉਣੀ ਚਾਹੁੰਦੇ ਹਾਂ ਅਸੀਂ।
ਜੀ ਬਿਲਕੁਲ, ਤੁਸੀਂ ਸੁਣਿਆ ਖਨੌਰੀ ਬਾਰਡਰ ਤੋਂ ਉੱਤੋਂ ਆਪੋ ਆਪਣੀ ਰਾਏ ਦਿੱਤੀ ਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਮਾਨਯੋਗ ਸੁਪਰੀਮ ਕੋਰਟ ਜਦੋਂ ਤਰੀਕਾ ਤੇ ਤਰੀਕਾ ਪਾ ਰਹੀ ਆ, ਜੇਕਰ Jagjit Singh Dallewal ਦਾ ਮਰਨ ਵਰਤ ਤੁੜਵਾ ਸਕਦੀ ਆ ਤਾਂ ਆਦੇਸ਼ ਦੇ ਸਕਦੀ, ਤਾਂ ਫਿਰ ਕੇਂਦਰ ਸਰਕਾਰ ਨੂੰ ਕਿਉਂ ਨਹੀਂ? ਕਿਉਂਕਿ ਵੀਹ ਸੌ ਵੀਹ ਵੀਹ ਸੌ ਇੱਕੀ ਦੇ ਵਿੱਚ ਜਦੋਂ ਮੰਗਾਂ ਮੰਨੀਆਂ ਗਈਆਂ ਸੀ, ਸਿਰਫ ਉਹਨਾਂ ਨੂੰ ਲਾਗੂ ਕਰਾਉਣਾ, ਮੰਗਾਂ ਤਾਂ ਕੇਂਦਰ ਸਰਕਾਰ ਪਹਿਲਾਂ ਹੀ ਮੰਨ ਚੁੱਕੀ ਆ। ਪਰ ਉੱਥੇ ਹੀ ਬਾਪੂਆਂ ਦਾ ਕਹਿਣਾ ਕਿ ਜੋ Jagjit Singh Dallewal ਦਾ ਇਕਤਾਲੀਵੇਂ ਦਿਨ 'ਚ ਦਾਖਲ ਹੋ ਗਿਆ ਮਰਨ ਵਰਤ, ਉਹਨਾਂ ਤੇ ਗੁਰੂ ਦੀ ਅਪਾਰ ਕਿਰਪਾ ਅਤੇ ਪੰਜਾਬ ਨਹੀਂ ਪੂਰੇ ਦੇਸ਼ ਦੇ ਜੋ ਲੋਕ ਨੇ ਉਹਨਾਂ ਦੇ ਸਦਕਾ ਵੀ Jagjit Singh Dallewal ਜੋ ਹੌਸਲੇ ਨੇ ਉਹ ਬੁਲੰਦ ਨੇ। ਕੈਮਰਾਮੈਨ ਪ੍ਰਦੀਪ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, Khanauri Border, ਸੰਗਰੂਰ।